ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਇਨਾਮ ਵੰਡ ਸਮਾਗਮ ਤੇ ਅੱਜ ਅਸੀਂ ਆਏ ਹਾਂ ਢਿੱਲੋਂ ਵੀਰ ਵੱਲ, ਜਿਹੜਾ ਕਿ ਇਹਨਾਂ ਨੇ ਐਤਕੀ ਚੌਥਾ ਟੂਰਨਾਮੈਂਟ ਜੇਠ ਦਾ ਕਰਵਾਇਆ, ਆਪਣਾ ਸੌਰੀ ਅੱਸੂ ਦਾ ਟੂਰਨਾਮੈਂਟ ਕਰਵਾਇਆ ਸੀ, ਤੇ ਉਹਦੇ ਇਨਾਮ ਵੰਡ ਸਮਾਗਮ ਲਈ ਅੱਜ ਅਸੀਂ ਆਏ ਹਾਂ। ਤੇ ਬਹੁਤ ਬਹੁਤ ਆਪਣਾ ਐਪਰੀਸ਼ੀਏਟ ਕਰਦੇ ਹਾਂ ਢਿੱਲੋਂ ਵੀਰ ਨੂੰ ਵੀ ਕੰਟੀਨਿਊ ਮਤਲਬ ਲਗਾਤਾਰ ਚਾਰ ਸਾਲ ਹੋ ਗਏ ਇਹਨੂੰ ਆਪਣੇ ਟੂਰਨਾਮੈਂਟ ਕਰਵਾਉਂਦਿਆਂ ਨੂੰ, ਤੇ ਐਤਕੇ ਸਾਲ ਵੀ ਜਿਹੜਾ ਇਹਨਾਂ ਨੇ ਟੂਰਨਾਮੈਂਟ ਕਰਵਾਇਆ ਸੀ, ਬਹੁਤ ਵਧੀਆ ਟੂਰਨਾਮੈਂਟ ਇਹਨਾਂ ਦਾ ਸਿਰੇ ਚੜ੍ਹਿਆ ਆ। ਤੇ ਅੱਜ ਇਨਾਮ ਵੰਡ ਸਮਾਗਮ ਤੇ ਸਾਰੇ ਵੀਰ ਦੋਸਤ ਇੱਥੇ ਇਕੱਠੇ ਹੋਏ ਆ, ਤੇ ਤੁਹਾਨੂੰ ਇੰਟਰੋਡਕਸ਼ਨ ਕਰਾਉਂਦੇ ਆ ਤੇ ਗੱਲਬਾਤ ਕਰਦੇ ਆ। ਤੇ ਜਿੱਦਾਂ ਜਿੱਦਾਂ ਮਤਲਬ ਕਿ ਇਨਾਮ ਵੰਡ ਸਮਾਗਮ ਚੱਲੇਗਾ ਤੇ ਤੁਸੀਂ ਜੁੜੇ ਰਹੋ ਮੇਰੀ ਵੀਡੀਓ ਦੇ ਨਾਲ, ਤੇ ਮੇਰੇ channel Jagmohan pigeon club channel ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ, ਤੇ ਕਮੈਂਟ ਵਿੱਚ ਆਪਣਾ ਏਰੀਆ ਨਾਂ ਜ਼ਰੂਰ ਮੈਂਸ਼ਨ ਕਰਿਆ ਕਰੋ। ਤੇ ਕਰਦੇ ਢਿੱਲੋਂ ਵੀਰ ਨਾਲ ਗੱਲ ਤੇ ਸਮਾਗਮ ਸ਼ੁਰੂ ਕਰਦੇ ਆ ਜੀ, ਤੇ ਮੈਂ ਉਹਨਾਂ ਕੈਮਰੇ ਦੇ ਪਿੱਛੇ। ਹਾਂਜੀ, ਸਤਿ ਸ਼੍ਰੀ ਅਕਾਲ ਢਿੱਲੋਂ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ।
ਤੇ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਮਤਲਬ ਕਿ ਐਪਰੀਸ਼ੀਏਟ ਕਰਦੇ ਤੁਹਾਨੂੰ ਇਹ ਟੂਰਨਾਮੈਂਟ ਕਰਵਾਉਣ ਲਈ, ਜੋ ਤੁਸੀਂ ਕੰਟੀਨਿਊ ਤੁਸੀਂ ਚਾਰ ਪੰਜ ਸਾਲ ਤੋਂ ਤੁਸੀਂ ਟੂਰਨਾਮੈਂਟ ਕਰਵਾ ਰਹੇ ਹੋ। ਤੇ ਤੇ ਦੱਸਣਾ ਮਤਲਬ ਕਿ ਇਹ ਟੂਰਨਾਮੈਂਟ ਮਤਲਬ ਕਿ ਕਦੋਂ ਤੋਂ ਸ਼ੁਰੂ ਕੀਤਾ ਸੀ ਤੁਸੀਂ ਕਰਾਉਣਾ?
ਇਹ ਟੂਰਨਾਮੈਂਟ ਅਸੀਂ ਦੋ ਹਜ਼ਾਰ ਇੱਕੀ ਤੋਂ ਚਾਲੂ ਕੀਤਾ ਜੀ।
ਠੀਕ ਹੈ ਜੀ। ਤੇ ਤੁਸੀਂ ਆਪਣਾ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਟੂਰਨਾਮੈਂਟ ਜਿਹੜੇ ਕਰਵਾ ਰਹੇ ਜੇ?
ਸਾਡਾ ਸਿਰਫ ਕੋਟ ਖਾਲਸਾ ਤੇ ਇੰਦਰਾ ਕਲੋਨੀ ਹੁੰਦਾ ਹੈ।
ਠੀਕ ਹੈ ਜੀ। ਤੇ ਬਹੁਤ ਵਧੀਆ ਟੂਰਨਾਮੈਂਟ ਕਰਾ ਰਹੇ। ਤੇ ਜਿਹੜੇ ਆਪਣੇ ਇੱਧਰ ਤੇ ਮੁੱਖ ਮਹਿਮਾਨ ਆਏ ਆ, ਉਹਨਾਂ ਦਾ ਇੰਟਰੋਡਕਸ਼ਨ ਕਰਾਉਣਾ ਤੇ ਦੱਸਣਾ ਕੌਣ ਕੌਣ ਆਏ ਨੇ ਇੱਧਰ। ਪਹਿਲਾਂ ਇੱਧਰ ਦੱਸਣਾ, ਇੱਧਰ ਉਸਤਾਦ ਬਾਵਾ ਜੀ ਇਸਲਾਮਾਬਾਦ ਤੋਂ ਜੇ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸੁੱਖਾ ਵੀਰ ਜੀ ਆਪਣਾ ਇੰਦਰਾ ਕਲੋਨੀ ਤੋਂ, ਤੇ ਇੱਧਰ ਉਸਤਾਦ ਬੋਬੀ ਜੀ ਸੂਰ ਮੰਡੀ ਤੋਂ, ਤੇ ਬਹੁਤ ਬਹੁਤ welcome ਕਰਦੇ ਆ। ਇੱਧਰ ਉਸਤਾਦ ਬੱਬੂ ਜੀ ਚੇਅਰਮੈਨ ਅੰਮ੍ਰਿਤਸਰ, ਤੇ ਬਹੁਤ ਬਹੁਤ welcome ਕਰਦੇ ਆ। ਤੇ ਇੱਧਰ ਆਪਣੇ ਉਸਤਾਦ ਜੀ ਸੋਨੂ ਪਹਿਲਵਾਨ ਜੀ, ਸ਼ਹਿਰੀ ਪ੍ਰਧਾਨ ਜੀ, ਜੀ ਆ welcome ਕਰਦੇ ਆ। ਸਤਿ ਸ਼੍ਰੀ ਅਕਾਲ ਉਸਤਾਦ ਜੀ। ਤੇ ਆ ਸਾਰੇ ਦੋਸਤ ਵੀਰ ਇੱਧਰ ਆਏ ਨੇ, ਤੇ ਇਹਨਾਂ ਦਾ ਨਾਂ ਇੱਧਰ ਉਸਤਾਦ ਲੱਕੀ ਜੀ ਬਿੱਲਾ ਮੋਹਨੀ ਪਾਰਕ ਜੀ। ਇੱਧਰ ਇਹ ਸਭ ਦੋਸਤ ਵੀਰ ਸੱਜਣ ਸਭ ਇਕੱਠੇ ਹੋਏ ਨੇ, ਤੇ ਇਹਦੇ ਨਾਲ ਹੀ ਜਿਹੜਾ ਹੁਣ ਪ੍ਰੋਗਰਾਮ ਜਿਹੜਾ ਸ਼ੁਰੂਆਤ ਕਰਦੇ ਆ। ਤੇ ਹਾਂਜੀ ਢਿੱਲੋਂ ਭਾਜੀ, ਤੇ ਕਰਨਾ ਸ਼ੁਰੂ ਪ੍ਰੋਗਰਾਮ ਕਰੀਏ?
ਹਾਂਜੀ ਹਾਂਜੀ, ਕਰੀਏ ਜੀ, ਕਰੀਏ।
ਹਾਂਜੀ, ਚਲੋ ਕਰਵਾਓ ਸ਼ੁਰੂ ਪ੍ਰੋਗਰਾਮ ਫਿਰ।
ਚਲੋ ਸਨਮਾਨਿਤ ਕਰ ਦਈਏ ਉਸਤਾਦ।
ਹਾਂਜੀ, ਸਨਮਾਨਿਤ ਕਰੋ, ਕੋਈ ਗੱਲ ਨਹੀਂ ਤੁਸੀਂ ਉਸਤਾਦਾਂ ਨੂੰ। ਹਾਂਜੀ, ਢਿੱਲੋਂ ਵੀਰ ਜੀ ਆਏ ਹੋਏ, ਉਸਤਾਦਾਂ ਦਾ ਸਨਮਾਨ ਕਰਨ ਜਾ ਰਹੇ ਨੇ। ਤੇ ਹਾਂਜੀ ਢਿੱਲੋਂ ਵੀਰ ਜੀ, ਕਰੋ ਸਨਮਾਨ ਕਰੋ।
ਲੱਕੀ ਉਸਤਾਦ ਜੀ।
ਲੱਕੀ ਉਸਤਾਦ ਜੀ, ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ, ਤਾੜੀਆਂ ਦੇ ਨਾਲ ਸਨਮਾਨਿਤ ਕਰੋ ਯਾਰ।
ਸੋਨੂੰ ਪ੍ਰਧਾਨ।
ਸੋਨੂ ਪਹਿਲਵਾਨ ਜੀ ਸ਼ਹਿਰੀ ਪ੍ਰਧਾਨ ਜੀ, ਉਹਨਾਂ ਨੂੰ ਸਨਮਾਨਿਤ ਕਰ ਜਾ ਰਹੇ ਢਿੱਲੋਂ ਵੀਰ ਜੀ। ਰੰਜੂ ਵੀਰ ਜੀ, ਉਸਤਾਦ ਬੱਬੂ ਚੇਅਰਮੈਨ ਜੀ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਜੀ।
ਗੁੱਲੂ ਭਾਜੀ ਉਸਤਾਦ ਜੀ ਨਾਲ ਆਪਣਿਆਂ ਨੂੰ, ਉਸਤਾਦ ਬੋਬੀ ਜੀ ਸੂਰ ਮੰਡੀ ਵਾਲਿਆਂ ਨੂੰ ਜੀ। ਮਾਨਵੀਰ ਸੁੱਖੇ ਵੀਰ ਨੂੰ ਸਨਮਾਨਿਤ ਕਰ ਰਿਹਾ ਜੀ। ਜਤਿੰਦਰ ਵੀਰ ਬਾਬਾ ਉਸਤਾਦ ਜੀ ਨੂੰ ਸਨਮਾਨਿਤ ਕਰ ਰਿਹਾ ਜੀ। ਬਿੱਲਾ ਵੀਰ ਜੀ ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਗੁੱਲੂ ਭਾਜੀ। ਕਲੈਪਿੰਗ ਹੋ ਜਾਏ।
ਜਗਮੋਹਨ ਉਸਤਾਦ ਜੀ। ਇਹ ਹੁਣ ਇਨਾਮ ਵੰਡ ਸਮਾਰੋਹ ਹੈ ਜੀ ਸਾਂਝਾ ਪਿਜਨ ਕਲੱਬ ਦੇ। ਹੋਰ ਕਿਹੜਾ ਨਾਮ ਲਾ?
ਸਾਂਝਾ ਕਬੂਤਰ ਕਲੱਬ ਵੱਲੋਂ ਜਿਹੜਾ ਤੀਸਰਾ ਇਨਾਮ ਆਇਆ ਗੁਰਸ਼ਰਨ ਢਿੱਲੋਂ ਜੀ, ਬੱਗੋ ਉਸਤਾਦ ਦੀ ਪਾਰਟੀ ਦਾ ਆ, ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੀਸਰੇ ਪ੍ਰਾਈਜ਼ ਵਾਸਤੇ। ਉਸਤਾਦ ਜੀ ਦੁਬਾਰਾ।
ਰੰਜੂ ਸ਼ਗਿਰਦ ਬੋਬੀ ਉਸਤਾਦ ਸੂਰ ਮੰਡੀ, ਦੂਸਰਾ ਇਨਾਮ ਹੈਗਾ ਜੀ।
ਕੋਈ ਗੱਲ ਨਹੀਂ।
ਰੰਜੂ ਦੂਸਰਾ ਇਨਾਮ ਬੋਬੀ ਉਸਤਾਦ ਸੂਰ ਮੰਡੀ ਦੀ ਪਾਰਟੀ ਜੀ।
ਬਹੁਤ ਬਹੁਤ ਮੁਬਾਰਕਾਂ ਰੰਜੂ ਭਾਈ, ਬੋਬੀ ਉਸਤਾਦ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਕਲੈਪਿੰਗ ਕਰ ਦਿਓ ਯਾਰ।
ਮਾਨ ਜੀ, ਬੋਬੀ ਉਸਤਾਦ ਸੂਰ ਮੰਡੀ ਪਾਰਟੀ, ਫਸਟ ਇਨਾਮ ਆਇਆ ਜੀ, ਦਸ ਹਜ਼ਾਰ ਰੁਪਈਆ ਫਸਟ ਇਨਾਮ।
ਮਾਨ ਵੀਰ ਕੋਟ ਖਾਲਸਾ ਤੋਂ ਉਹਨਾਂ ਦਾ ਨਾਮ ਆਇਆ ਫਸਟ, ਬਹੁਤ ਬਹੁਤ ਮੁਬਾਰਕਾਂ। ਉਸਤਾਦ ਬੋਬੀ ਉਹਨਾਂ ਨੇ ਬਹੁਤ ਬਹੁਤ ਮੁਬਾਰਕਾਂ ਜੀ, ਉਹਨਾਂ ਦੇ ਸ਼ਾਗਿਰਦ ਨੇ।
ਸਪੈਸ਼ਲ ਬਹਾਦਰ ਕਬੂਤਰ ਦਾ ਇਨਾਮ ਜੀ ਮੋਹਨ ਸਾਹਿਬ ਦੀ ਪਾਰਟੀ, ਬਿੱਲਾ ਮੋਹਣੀ ਪਾਰਕ ਦਾ ਸ਼ਾਗਿਰਦ ਪੰਮਾ ਜੀ। ਚਾਰ ਵੱਜ ਕੇ ਉਨਤਾਲੀ ਮਿੰਟ ਤੇ ਜੀ। ਆ ਜਿੰਨੇ ਉਸਤਾਦ ਸ਼ਾਗਿਰਦ ਹੈਗੇ ਨੇ ਸਾਰਿਆਂ ਨੇ ਚੌਕਾ ਪਾਰ ਹੀ ਕੀਤਾ ਹੋਇਆ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਪੰਮੇ ਭਾਈ ਤੁਹਾਨੂੰ ਵੀ, ਲੱਕੀ ਭਾਈ ਤੁਹਾਨੂੰ ਵੀ, ਤੇ ਬਿੱਲੇ ਭਾਈ ਤੁਹਾਨੂੰ ਵੀ, ਬਾਬਾ ਉਸਤਾਦ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਲਓ ਜੀ, ਗੁੱਲੂ ਬੋਬੀ ਸਾਹਿਬ ਦੀ ਪਾਰਟੀ ਚੋਂ ਗੁੱਲੂ ਜੀ, ਉਹਨੇ ਸਾਰੇ ਪੈਸੇ ਐਂਟਰੀ ਵੀ ਦਿੱਤੀ ਹੈ ਤੇ ਸ਼ੀਲਡਾਂ ਵੀ ਉਹਨੇ ਲਿਆਂਦੀ ਹੈ ਜੀ ਗੁੱਲੂ। ਤੇ ਨਾਲ ਐਂਟਰੀ ਦੇ ਕੇ ਕੋਠਾ ਵੀ ਨਹੀਂ ਲਾਇਆ।
ਐਂਟਰੀ ਦਿੱਤੀ ਫਿਰ ਕੋਠੇ।
ਲੋ ਜੀ, ਗੁੱਲੂ ਵੀਰ ਨੇ ਮਤਲਬ ਕਿ ਇਹ ਆਪਣੇ ਸ਼ੌਂਕ ਦਾ ਵਾਧਾ ਕਰ ਲਈ, ਛੱਤ ਭਾਵੇਂ ਨਹੀਂ ਸਜਾਈ, ਐਂਟਰੀ ਦਿੱਤੀ ਸੀ ਇਹ ਟੂਰਨਾਮੈਂਟ ਦੇ ਵਿੱਚ। ਬਹੁਤ ਬਹੁਤ ਐਪਰੀਸ਼ੀਏਟ ਕਰਦੇ ਆ ਗੁੱਲੂ ਵੀਰ ਨੂੰ ਵੀ ਜੀ, ਤੇ ਸ਼ੀਲਡਾਂ ਵੀ ਵੀਰ ਨੇ ਦਿੱਤੀਆਂ ਆਪਣੇ ਕੋਲੋਂ ਜੀ।
ਪਾਰਟੀਸਪੇਟ ਤੁਸੀਂ ਕਰਨੇ ਆ?
ਬਾਕੀ ਆ ਜਿਹੜੇ
ਪਾਰਟੀਸਪੇਟ ਤੁਸੀਂ ਜੀ।
ਮੋਦੀ ਜੀ ਆਓ,
ਆ ਜਿਨ੍ਹਾਂ ਵੀਰਾਂ ਨੇ ਪਾਰਟੀਸਪੇਟ ਕੀਤਾ ਉਹਨਾਂ ਨੂੰ ਬੁਲਾ ਰਹੇ ਆ ਜੀ, ਤੇ ਨਾਲ ਇਹ ਮੈਂਬਰ ਵੀ ਨੇ ਜੀ।
ਇਹ ਸਾਡੇ ਮੈਂਬਰ ਵੀ ਜੀ।
ਅੱਗੋਂ ਗੋਵਿੰਦਾ।
ਇਹ ਗੋਬਿੰਦਾ ਵੀਰ ਹੈ ਜੀ, ਇਹਨਾਂ ਪਾਰਟੀਸਪੇਟ ਕੀਤਾ ਸੀ।
ਹਾਂਜੀ ਹਾਂਜੀ,
ਉਹ ਪ੍ਰਗਟ ਦਾ
ਅੱਗੋਂ ਬਿੱਲੂ ਜੀ।
ਲੋ ਜੀ, ਇਹ ਇਹ ਮਲਕੀਤ ਵੀਰ ਜੀ ਇਹਨਾਂ ਪਾਰਟੀਸਪੇਟ ਕੀਤਾ, ਸਨਮਾਨਿਤ ਕਰ ਰਿਹਾ ਜੀ। ਆਹ ਬਿੱਲੂ ਭਾਈ ਉਹਨਾਂ ਨੂੰ ਸਨਮਾਨਿਤ ਕਰ ਰਿਹਾ ਜੀ ਪਾਰਟੀਸਪੇਟ ਕਰਨ ਲਈ। ਗੋਰੇ ਵੀਰ ਨੂੰ ਸਨਮਾਨਿਤ ਕਰ ਰਿਹਾ ਜੀ।
ਅਜੇ ਵੀ
ਬੋਦੀ, ਦਵਿੰਦਰ ਦੀ ਸ਼ੀਲਡ ਫੜ।
ਆ ਰਜਵਿੰਦਰ ਵੀਰ ਨੂੰ ਕਰ ਰਹੇ ਸਨਮਾਨਿਤ। ਢਿੱਲੋਂ ਵੀਰ ਨੂੰ ਸਨਮਾਨਿਤ ਕਰ ਰਹੇ ਬੱਬੂ ਸਾਜ ਜੀ। ਢਿੱਲੋਂ ਭਾਈ, ਰਣਜੀਤ ਭਾਈ, ਆਪਣਾ ਰੰਜੂ ਭਾਈ ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ। ਲੋ ਜੀ, ਜਤਿੰਦਰ ਵੀਰ ਬੋਦੀ ਨੂੰ ਸਨਮਾਨਿਤ ਕਰ ਰਹੇ ਨੇ।
ਸਾਡੇ ਬੜੇ ਮਿੱਠੇ ਬੰਦੇ।
ਲੋ ਜੀ, ਗੁੱਲੂ ਭਾਈ ਨੂੰ ਸਨਮਾਨਿਤ ਕਰ ਰਹੇ ਆ ਜੀ ਢਿੱਲੋਂ ਭਾਈ। ਢਿੱਲੋਂ ਭਾਈ ਭਾਲੇ ਵੀਰ ਨੂੰ ਸਨਮਾਨਿਤ ਕਰ ਰਹੇ ਕੋਟ ਖਾਲਸਾ ਤੋਂ। ਬਹੁਤ ਬਹੁਤ ਕਲੈਪਿੰਗ ਜੀ। ਲਓ ਵੀਰ ਨੂੰ ਸਨਮਾਨਿਤ ਕਰ ਰਹੇ ਨੇ ਢਿੱਲੋਂ ਭਾਜੀ ਜੀ। ਬਹੁਤ ਬਹੁਤ ਕਲੈਪਿੰਗ ਜੀ।